ਕਿ ਗੱਲ ਇਹ ਆ ਵੀ ਜੇ ਸਰਕਾਰ ਨੇ ਸਾਨੂੰ ਹੱਕ ਮੰਗਦੇ ਆ ਤੇ ਵੀ ਸਾਡੇ ਤੇ ਮੁਕੱਦਮੇ ਦਰਜ ਕਰਕੇ ਸਾਨੂੰ ਜੇਲ੍ਹੀਂ ਬੰਦ ਕਰਨਾ, ਤੇ ਇਹਦਾ ਮਤਲਬ ਆ ਵੀ ਸਾਡੀ ਜ਼ੁਬਾਨ ਦੀ ਤਾਲਾਬੰਦੀ ਕਰਨੀ, ਸਾਨੂੰ ਬੋਲਣ ਤੋਂ ਰੋਕਣਾ। ਇਸ ਕਰਕੇ ਉਹ ਵੀ ਲੜਾਈ ਜਿਹੜੀ ਸਾਡੀ ਜਾਰੀ ਆ, ਅਸੀਂ ਉਹ ਪਰਚਾ ਖਾਰਜ ਕਰਾਉਣਾ, ਤੁਹਾਡੇ ਸਹਿਯੋਗ ਦੀ ਲੋੜ ਆ ਤੇ ਵੱਧ ਤੋਂ ਵੱਧ ਆਪਾਂ ਇਕੱਠਿਆਂ ਹੋ ਕੇ ਪਰਚੇ ਜਿਹੜੇ ਖਾਰਜ ਕਰਾਉਣੇ। ਤੁਹਾਨੂੰ ਸੁਨੇਹਾ। ਸੋ ਅਸੀਂ ਜਿੱਥੇ ਦੂਸਰੇ ਸਾਥੀ ਆਇਆਂ ਦਾ, ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਆਜ਼ਾਦ ਟੈਕਸੀ ਸਟੈਂਡ ਵਾਲੇ, ਲੋਹੀਆਂ ਵਾਲੇ ਜਿਹੜੇ ਪ੍ਰਧਾਨ ਆ ਸਤਿੰਦਰ ਜੀ, ਉਹਨਾਂ ਦਾ ਵੀ ਸਟੇਜ ਵੱਲੋਂ ਪ੍ਰਧਾਨ ਸਾਥੀ ਦਰਸ਼ਨ ਨਾਹਰ ਜੀ ਤੁਹਾਡੇ ਸਨਮੁਖ ਹੋਣ। ਉਸ ਤੋਂ ਪਹਿਲਾਂ ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਵੀ ਜਿੱਥੇ ਆਪਾਂ ਭਾਰੀ ਬਾਰਿਸ਼ਾਂ ਤੇ ਹੜ੍ਹਾਂ ਦੇ ਕਾਰਨ ਆਰਥਿਕ ਤੌਰ ਤੇ ਕਮਜ਼ੋਰ ਹੋਏ ਆ, ਆਪਣੇ ਡਿੱਗੇ ਹੋਏ ਮਕਾਨਾਂ ਦੇ ਯੋਗ ਮੁਆਵਜ਼ੇ ਦੀ ਮੰਗ ਕਰਨ ਆਏ ਆ, ਉੱਥੇ ਹੀ ਸਦੀਆਂ ਤੋਂ ਲਤਾੜੇ ਹੋਏ ਲੋਕ ਆਪਾਂ ਜਿਨ੍ਹਾਂ ਦੀ ਗੱਲ ਕਿਤੇ ਵੀ ਨਹੀਂ ਸੁਣੀ ਜਾਂਦੀ।
ना समझेंगे तो मिट जाओगे, तुम्हारी दास्तां ना रहेगी दास्तानों में। ਸਾਨੂੰ ਇੱਦਾਂ ਦੀਆਂ ਜਦੋਂ ਇਸ ਤਰ੍ਹਾਂ ਦੇ ਜਿਹੜੇ ਸੰਕਟ ਆ, ਉਹਨਾਂ ਦੇ ਵਿੱਚ ਮਾਰਾਂ ਪੈਂਦੀਆਂ, ਸਾਡੇ ਤੇ ਸੰਕਟ ਆਉਂਦਾ, ਕਈ ਵਾਰੀ ਅਸੀਂ ਮੌਤ ਦੇ ਮੂੰਹ ਵਿੱਚ ਵੀ ਚਲੇ ਜਾਂਦੇ ਹਾਂ, ਮੌਤ ਵੀ ਹੋ ਜਾਂਦੀ ਆ। ਤੇ ਉਹਨਾਂ ਸੰਕਟਾਂ ਦੇ ਵਿੱਚ ਵੀ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ ਹੁੰਦੀਆਂ, ਜਿਨ੍ਹਾਂ ਨੇ ਕਿਹਾ ਹੁੰਦਾ ਬਦਲਾਅ ਲੈ ਕੇ ਆਵਾਂਗੇ, ਉਹ ਮੁੜ ਕੇ ਸਾਡੀ ਗੱਲ ਨਾ ਸੁਣਨ ਤੇ ਸਾਨੂੰ ਗੱਲ ਸਮਝ ਨਾ ਲੱਗੇ ਤੇ ਬੜੀ ਹੈਰਾਨੀ ਵਾਲੀ ਗੱਲ ਹੈ। ਇੱਕ ਵਾਰੀ ਮੈਂ ਤਾਂ ਕਿਤੇ ਬੋਲਦਾ ਸੀ ਤੇ ਗੱਲ ਉੱਥੇ ਹੋ ਗਈ ਵੀ ਚੰਡੀਗੜ੍ਹ ਜਾ ਕੇ ਧਰਨਾ ਲਾਉਣਾ।
ਫਰਵਰੀ ਤੋਂ ਲੈ ਕੇ ਅਪ੍ਰੈਲ ਤੱਕ ਜਿਹੜਾ ਸਰਵੇ ਆਇਆ, ਉਹਦੇ ਵਿੱਚ ਸਾਰੇ ਕੱਚੇ ਕੋਠੇ, ਸਾਰੀਆਂ ਕੱਚੀਆਂ ਛੱਤਾਂ, ਸਾਰੇ ਜਿਹੜੇ ਗਾਡੇ ਬਾਲੂ ਵਾਲੇ ਘਰ, ਸਾਰਿਆਂ ਦਾ ਜਿਹੜਾ ਦਰਖਾਸਤਾਂ ਮੋਦੀ ਕੋਲ ਪਈਆਂ ਆ। ਤੇ ਇਹ ਜਿਹੜੇ ਆ, ਇਹ ਭੇਜਿਆ ਕਿਹਨੇ ਆ? ਇਹੀ ਭਗਵੰਤ ਮਾਨ ਸਰਕਾਰ ਨੇ। ਤਾਂ ਹੁਣ ਕਾਹਦੇ ਫਾਰਮ ਕਰਨਾ ਕੀ ਹੈ? ਲੋਕਾਂ ਨੇ ਭੁੱਲ ਜਾਣਾ ਹੈ, ਅਸੀਂ ਨਹੀਂ ਭੁੱਲਣਾ, ਕਿਉਂਕਿ ਸਾਡੇ ਲੈਂਟਰ ਤਾਂ ਪੈਣੇ ਹੀ ਨਹੀਂ। ਲੈਂਟਰ ਉਦੋਂ ਪੈਣੇ ਆ ਜਦੋਂ ਮੋਰਚਾ ਲੱਗਣਾ। ਮੈਂ ਸਾਰੇ ਇਸ ਮੋਰਚੇ ਵੱਲੋਂ ਤੁਹਾਨੂੰ ਬੇਨਤੀ ਕਰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਮੋਰਚਾ ਲਾਓ, ਮੋਰਚਾ।
1 ਰੁਪਈਏ ਦੇ ਕਾਗਜ਼ ਦੇ ਉੱਤੇ ਲੈਂਟਰ ਨਹੀਂ ਪੈਣਾ। ਜਿੱਦਣ ਤੁਸੀਂ ਮੋਰਚਾ ਲਾ ਦੋਗੇ, ਜਿੱਦਣ ਮੱਲ ਲਓਗੇ ਦਫ਼ਤਰ, ਜਿੱਦਣ ਐਮਐਲਏ ਦੇ ਘਰ ਮੱਲ ਲਓਗੇ, ਐਮਐਲਏ ਚੀਕਦਾ ਕਹੂਗਾ, ਮੁੱਖ ਮੰਤਰੀ 27 ਦੇ ਵਿੱਚ ਤਾਂ ਤੂੰ ਆਪਣਾ ਗੁੱਡਾ ਤਾਂ ਬੰਨ੍ਹਣਾ, ਮੇਰਾ ਵੀ ਬੰਨ੍ਹ ਚੱਲਿਆ ਤੂੰ। ਤੇ ਫਿਰ ਉਹਦੇ ਥੱਲੇ ਵਾਲਾ ਅਮਲਾ ਫੈਮਲਾ ਤੁਸੀਂ ਦੇਖਿਓ। ਮੈਂ ਧੱਕਾ ਬਸਤੀ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ, ਹੁਣੇ ਹੁਣ ਵੀ ਸਾਥੀਆਂ ਨੂੰ ਕਿਹਾ ਵੀ ਪਟਵਾਰੀ ਸਾਡੇ ਪਿੰਡ ਆਉਂਦਾ ਨਹੀਂ, ਅਸੀਂ ਧੱਕੇ ਖਾਈ ਜਾਂਦੇ ਆ। ਜਿੱਦਣ ਮੋਰਚਾ ਲੱਗ ਜੂਗਾ ਨਾ, ਫਿਰ ਦੇਖਿਓ ਜਿੱਦਾਂ ਕਾਹ ਟੋਕਨ।
ਮਜ਼ਦੂਰ ਯੂਨੀਅਨ ਦੇ ਸੂਬਾਈ ਵਿੱਤ ਸਕੱਤਰ ਸਾਥੀ ਹਰਮੇਸ਼ ਮਾਲੜੀ ਜੀ, ਉਹ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨਗੇ। ਉਸ ਤੋਂ ਬਾਅਦ ਆਪਾਂ ਜਿਹੜਾ ਇਹ ਆਪਣਾ ਮੰਗ ਪੱਤਰ ਆ ਜਿਹੜਾ ਉਹ ਸਰਕਾਰ ਨੂੰ ਸੌਂਪਣਾ ਵਾ। ਤੇ ਹੁਣ ਸਾਥੀ ਹਰਮੇਸ਼ ਮਾਲੜੀ ਜੀ।
ਬਹੁਤ ਧੰਨਵਾਦ। ਸਤਿਕਾਰਯੋਗ ਭੈਣੋ ਤੇ ਵੀਰੋ, 5-7 ਮਿੰਟ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਮੇਰੀ ਇਹ ਬੇਨਤੀ ਆ ਕਿ ਬਹੁਤ ਲੰਬੇ ਸਮੇਂ ਤੋਂ ਤੁਸੀਂ ਬੈਠੇ ਆ ਤੇ 5-4 ਮਿੰਟ ਤੁਸੀਂ ਹੋਰ ਆਪਣੀਆਂ ਬਿਰਤੀਆਂ ਜਿਹੜੀਆਂ ਇਕਾਗਰ ਕਰੋ। ਮੇਰੇ ਸਾਥੀਆਂ ਨੇ ਬਹੁਤ ਕੀਮਤੀ ਗੱਲਾਂ ਅੱਜ ਦੇ ਧਰਨੇ ਦਾ ਜਿਹੜਾ ਮਕਸਦ ਸੀ ਉਹਦੇ ਨਾਲ ਸੰਬੰਧਿਤ ਤੁਹਾਡੇ ਨਾਲ ਕੀਤੀਆਂ। ਬੀਬੀਓ, ਚੁੱਪਚਾਪ ਪਾਣੀ ਲਈ ਜਾਓ, ਮਿਲ ਜਾਊਗਾ ਸਾਰਿਆਂ ਨੂੰ। ਅਸਲ ਗੱਲ ਇਹ ਆ ਕਿ ਦੋ ਗੱਲਾਂ ਦੇ ਨਾਲ ਅਸੀਂ ਜੂਝ ਰਹੇ ਹਾਂ। ਉਹ ਗੱਲ ਇਹ ਆ ਕਿ ਇੱਥੋਂ ਦੀ ਚਾਹੇ ਸੂਬਾ ਸਰਕਾਰ ਹੈ, ਚਾਹੇ ਕੇਂਦਰ ਸਰਕਾਰ ਹੈ, ਇਹ ਦੋਵੇਂ ਹੀ ਸਰਕਾਰਾਂ ਸਾਡੇ ਕਿਰਤੀ ਵਰਗ ਦੀਆਂ ਦੁਸ਼ਮਣ ਹੈ। ਸਾਡੇ ਲਈ ਸੰਜੀਦਾ ਨਹੀਂ, ਬਲਕਿ ਸਾਡੀਆਂ ਦੁਸ਼ਮਣ ਆ। ਪਰ ਦੂਜੇ ਪਾਸੇ ਸਿਤਮ ਜ਼ਰੀਫੀ ਇਹ ਆ ਕਿ ਆ ਜਿਹੜੇ ਕਿਰਤੀ ਲੋਕ ਬਹੁਤ ਤੰਗਦਸਤੀ ਦੀ ਹਾਲਤ ਹੰਢਾਉਂਦੇ ਆ, ਬਾਰ-ਬਾਰ ਕਦੇ ਹੜ੍ਹਾਂ ਨਾਲ, ਕਦੇ ਸੋਕਿਆਂ ਨਾਲ ਉੱਜੜਦੇ ਆ, ਉਹਨਾਂ ਲੋਕਾਂ ਦੇ ਵਿੱਚ ਅਜੇ ਇਸ ਪੱਧਰ ਦੀ ਚੇਤਨਾ ਵਿਕਸਿਤ ਨਹੀਂ ਹੋਈ ਕਿ ਉਹ ਆਪਣੇ ਹੱਕਾਂ ਨੂੰ ਪਛਾਣ ਲੈਣ। ਇਸ ਕਰਕੇ ਵੀਰੋ ਤੇ ਭੈਣੋ, ਇਹ ਜਿਹੜਾ ਤੁਸੀਂ ਐਡਾ ਵੱਡਾ ਇੱਥੇ ਇਕੱਠ ਕੀਤਾ, ਇਹਨੂੰ ਇਸ ਤਰ੍ਹਾਂ ਨਾਲ ਨਹੀਂ ਸਮਝਣਾ ਕਿ ਅਸੀਂ ਆਗੂ ਦੇ ਕਹੇ ਦੇ ਉੱਤੇ ਇੱਥੇ ਆ ਗਏ ਆ, ਆਪਾਂ ਇੱਥੋਂ ਕੁਝ ਸਿੱਖ ਕੇ ਜਾਣਾ। ਇਹ ਇੱਕ ਸਾਡੀ ਲੜਾਈ ਦਾ, ਸਾਡੇ ਸੰਘਰਸ਼ ਦਾ ਅਭਿਆਸ ਆ। ਇਹਨੂੰ ਆਪਣੇ ਮਨਾਂ ਦੇ ਵਿੱਚ ਵਸਾਉਣਾ, ਇਹਨੂੰ ਕੋਈ ਪਿਕਨਿਕ ਜਾਂ ਮੇਲੇ ਦਾ ਮਾਹੌਲ ਨਹੀਂ ਆਪਾਂ ਬਣਾਉਣਾ। ਇਸ ਕਰਕੇ ਮੇਰੀ ਬੇਨਤੀ ਆ ਕਿ ਸਾਥੀਓ, ਜਿਹੜੀਆਂ ਦੋ ਚਾਰ ਗੱਲਾਂ ਕਰਨੀਆਂ, ਉਹਨੂੰ ਧਿਆਨ ਲਾ ਕੇ ਸੁਣਿਓ। ਮੇਰੇ ਸਾਥੀਆਂ ਨੇ ਦੱਸਿਆ ਕਿ ਜੋ ਕੁਝ ਇਸ ਦਫ਼ਤਰ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਲੋਕਾਂ ਦੇ ਨਾਲ ਕੀਤਾ, ਤਕਰੀਬਨ ਜਿੱਥੇ ਜਿੱਥੇ ਹੜ੍ਹ ਆਏ ਆ, ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ, ਸਰਕਾਰ ਦੇ ਮੰਤਰੀਆਂ, ਵਿਧਾਇਕਾਂ ਨੇ ਵੀ ਲੋਕਾਂ ਨਾਲ ਇਹ ਕੁਝ ਕੀਤਾ।